ਬੜੀ ਹੀ ਧੂਮ-ਧਾਮ ਦੇ ਨਾਲ ਸਿੱਖਾਂ ਦੇ ਦਸਮ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਪੁਰਬ ਦਿਹਾੜਾ ਮਨਾਇਆ ਗਿਆ। ਜੀ ਹਾਂ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਬੜਾ ਹੀ ਭਾਰੀ ਇਕੱਠ ਵੇਖਣ ਨੂੰ ਨਜ਼ਰ ਆਇਆ। ਹਾਲਾਂਕਿ ਬਾਰਿਸ਼ ਦੀਆਂ ਬੂੰਦਾਂ ਵੀ ਪੈ ਰਹੀਆਂ ਸੀ, ਤਾਂ ਵੀ ਸ਼ਰਧਾਲੂ ਨੇ ਜਿਹੜੇ ਉਹ ਨਤਮਸਤਕ ਹੁੰਦੇ ਨਜ਼ਰ ਆਏ ਨੇ। ਵਿਦੇਸ਼ਾਂ ਦੇ ਵਿੱਚੋਂ ਵੀ ਕਈ ਵੀਰ ਆ ਕੇ ਨਤਮਸਤਕ ਹੋਏ ਨੇ। ਉੱਥੇ ਹੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਆਤਿਸ਼ਬਾਜ਼ੀ ਕੀਤੀ ਗਈ ਹੈ। ਬੜੇ ਹੀ ਚੰਗੇ ਢੰਗ ਨਾਲ ਲਾਈਟਾਂ ਲਾ ਕੇ ਸਜਾ ਕੇ ਲੋਕਾਂ ਵੱਲੋਂ ਦੀਪਮਾਲਾ ਕਰਦੇ ਹੋਏ ਨਜ਼ਰ ਆਏ ਨੇ ਲੋਕ। ਜੀ ਹਾਂ, ਬੜੇ ਹੀ ਧੂਮਧਾਮ ਦੇ ਨਾਲ ਸਿੱਖਾਂ ਦੇ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਹਾੜਾ ਮਨਾਇਆ ਗਿਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਛਪਾਲ ਸਿੰਘ ਆ।
ਕਿੱਥੋਂ ਆਏ ਜੀ?
ਮੈਂ ਝਾਰਖੰਡ ਤੋਂ ਆਇਆ ਹਾਂ।
ਅੱਜ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਉਤਸਵ ਤੇ ਮੌਕਾ ਮਿਲਿਆ ਜੀ ਇੱਥੇ ਨਤਮਸਤਕ ਹੋਣ ਦਾ, ਅਲੌਕਿਕ ਦ੍ਰਿਸ਼ ਕਿਵੇਂ ਦੇਖਣ ਨੂੰ ਮਿਲਿਆ?
ਬਹੁਤ ਹੀ ਸੋਹਣਾ ਅਲੌਕਿਕ ਦ੍ਰਿਸ਼ ਸੀਗਾ ਔਰ ਜੋ ਜੇ ਚੀਜ਼ ਜੋ ਚੀਜ਼ ਨਹੀਂ ਸੋਚੀ ਸੀ ਉਹ ਵੀ ਵੇਖਣ ਨੂੰ ਮਿਲੀ। ਬਹੁਤ ਹੀ ਚੰਗਾ ਲੱਗਿਆ ਆ ਕੇ। ਐਕਸੈਪਟ ਨਹੀਂ ਕੀਤਾ ਸੀਗਾ ਐਸਾ ਵੀ ਦ੍ਰਿਸ਼ ਵੇਖਾਂਗੇ, ਪਰ ਧੰਨ ਗੁਰੂ ਰਾਮਦਾਸ ਦੀ ਬੜੀ ਕਿਰਪਾ ਹੋਈ ਹੈ, ਬਹੁਤ ਹੀ ਬਹੁਤ ਹੀ ਜ਼ਿਆਦਾ ਕਿਰਪਾ ਹੋਈ ਜੋ ਸਾਨੂੰ ਆਹ ਦ੍ਰਿਸ਼ ਦੇਖਣ ਨੂੰ ਮਿਲਿਆ ਔਰ ਅਸੀਂ ਬਹੁਤ ਆਪਣੇ ਆਪ ਨੂੰ ਖੁਸ਼ਕਿਸਮਤ ਮਹਿਸੂਸ ਕਰ ਰਹੇ ਹਾਂ।
ਆਤਿਸ਼ਬਾਜ਼ੀ ਦੀਪਮਾਲਾ ਦੇਖ ਕੇ ਕਿਸ ਤਰ੍ਹਾਂ ਦਾ ਲੱਗਾ?
ਬਹੁਤ ਹੀ ਚੰਗਾ ਲੱਗ ਰਿਹਾ ਜੀ, ਜਿਹਦਾ ਮੈਂ ਤੁਹਾਨੂੰ ਬਿਆਨ ਵੀ ਨਹੀਂ ਕਰ ਸਕਦਾ, ਇਸ ਤਰ੍ਹਾਂ ਲੱਗ ਰਿਹਾ।
ਅਕਸਰ ਟੈਲੀਵਿਜ਼ਨ ਤੇ ਦੇਖਦੇ ਹੋ ਜੋ ਹੁਣ ਅੱਖੀਂ ਦੇਖਿਆ?
ਹਾਂਜੀ, ਅੱਖੀ ਦੇਖ ਕੇ ਤੇ ਇੱਕ ਅਲੱਗ ਹੀ ਆ ਜੋ ਮਹਿਸੂਸ ਆ, ਜੋ ਚੀਜ਼ ਨੂੰ ਅਸੀਂ ਐਕਸੈਪਟ ਮੰਨੇ ਤੁਹਾਨੂੰ ਦੱਸ ਨਹੀਂ ਸਕਦੇ ਇਸ ਤਰ੍ਹਾਂ, ਪਰ ਬਹੁਤ ਹੀ ਚੰਗਾ ਲੱਗਿਆ।
ਲੱਗਦਾ ਜੀ ਦੁਨੀਆ ਭਰ ਦੇ ਵਿੱਚ ਇਹੋ ਜਿਹਾ ਅਲੌਕਿਕ ਦ੍ਰਿਸ਼ ਕਿਤੇ ਦੇਖਣ ਨੂੰ ਮਿਲੇਗਾ ਜੀ?
ਨਹੀਂ, ਕਦੀ ਨਹੀਂ, ਕਦੀ ਨਹੀਂ ਸੋਚਿਆ ਨਹੀਂ ਔਰ ਕਦੀ ਵੀ ਨਹੀਂ ਮਿਲ ਸਕਦਾ ਵੀ ਨਹੀਂ ਹੈ ਕਦੀ ਵੀ।
ਲੱਗਦਾ ਜੀ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਹੈ ਜੀ।
ਸਰਬੰਸ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜੇ ਦੇ ਬਹੁਤ ਹੀ ਸੋਹਣਾ ਦ੍ਰਿਸ਼ ਰਿਹਾ ਹੈ। ਧੰਨ ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ ਦੇਖਣ ਨੂੰ ਵੀ ਮਿਲਿਆ, ਬਹੁਤ ਹੀ ਚੰਗਾ ਲੱਗਿਆ।
ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਆਏ ਹੋਏ ਹਾਂ ਸਰੀ ਤੋਂ, ਕੈਨੇਡਾ ਤੋਂ, ਗੁਰਪੁਰਬ ਮੌਕੇ, ਸੋ ਮਹਾਰਾਜ ਦੇ ਦਰਸ਼ਨ ਕਰਨ। ਬਹੁਤ ਸੋਹਣਾ ਪ੍ਰੋਗਰਾਮ ਸੀਗਾ, ਆਤਿਸ਼ਬਾਜ਼ੀ ਬਹੁਤ ਸੋਹਣੀ ਸੀਗੀ। ਬਾਕੀ ਸੰਗਤ ਜਿਹੜੀ ਆ ਉਹ ਭਰਵਾਂ ਹੁੰਗਾਰਾ ਹੈਗਾ। ਸਾਰੇ ਜਾਣੇ ਜਿਹੜੇ ਆ ਉਹ ਜ਼ਰੂਰ ਦਰਸ਼ਨ ਕਰਨ ਆਇਆ ਕਰੋ ਇਸ ਮੌਕੇ। ਨਾਲੇ ਤਾਂ ਚਲੋ ਪਿੰਡਾਂ 'ਚ ਗੇੜਾ ਵੱਜ ਜਾਂਦਾ ਤੇ ਨਾਲੇ ਮਹਾਰਾਜ ਦੇ ਦਰਸ਼ਨ ਹੋ ਜਾਂਦੇ।
ਅੱਜ ਕਿੰਨੇ ਸਾਲਾਂ ਬਾਅਦ ਸਬੱਬ ਬਣਿਆ ਜੀ ਇੱਥੇ ਮੱਥਾ ਟੇਕਣ ਦਾ?
ਅਸੀਂ ਬਾਬਾ ਜੀ ਦੀ ਮਿਹਰ ਦੇ ਨਾਲ ਹਰੇਕ ਸਾਲ ਹੀ ਆ ਜਾਈਦਾ ਜੀ।
ਜੀ, ਹਰੇਕ ਸਾਲ ਆਉਂਦੇ ਹੋ ਸਰੀ ਤੋਂ?
ਹਾਂਜੀ, ਹਰੇਕ ਸਾਲ ਹੀ ਆ ਜੀ।
ਆਤਿਸ਼ਬਾਜ਼ੀ ਦੇਖ ਕੇ, ਦੀਪਮਾਲਾ ਦੇਖ ਕੇ ਕਿਸ ਤਰ੍ਹਾਂ ਦਾ ਲੱਗਾ?
ਸਰੀ ਤੋਂ, ਹਾਂਜੀ।
ਬਹੁਤ ਸੋਹਣਾ ਜੀ, ਬਹੁਤ ਸੋਹਣਾ ਆਨੰਦਮਾਈ ਮਾਹੌਲ ਸੀ, ਬਹੁਤ ਵਧੀਆ।
ਸਰੀ ਤੋਂ ਹਰ ਸਾਲ ਆਉਂਦੇ ਹੋ ਜੀ ਇੱਥੇ?
ਹਾਂਜੀ, ਸਰੀ ਤੋਂ ਹਰ ਸਾਲ ਆਉਂਦੇ ਹਾਂ ਜੀ।
ਤੇ ਕਾਫੀ ਸੰਗਤਾਂ ਨੇ ਜੋ ਸ਼ਹਿਰ ਦੇ ਵਿੱਚ ਰਹਿ ਕੇ ਵੀ ਨਤਮਸਤਕ ਨਹੀਂ ਹੋ ਪਾਉਂਦੀ, ਉਹਨਾਂ ਨੂੰ ਕੀ ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਦੇਖੋ ਜੀ, ਇਹ ਤਾਂ ਮਹਾਰਾਜ ਦਾ ਸਰੂਪ ਆ, ਬਾਕੀ ਮਹਾਰਾਜ ਦੇ ਬਗੈਰ ਤਾਂ ਕੁਛ ਵੀ ਨਹੀਂ ਹੁੰਦਾ। ਵੀ ਆਉਣਾ ਚਾਹੀਦਾ, ਜਦੋਂ ਰੱਬ ਨੇ ਆਪਾਂ ਨੂੰ ਇਸ ਕੌਮ ਦੇ ਲਈ ਆਪਾਂ ਜਨਮੇ ਆ ਤੇ ਇੱਥੇ ਆਉਣਾ ਜ਼ਰੂਰ ਚਾਹੀਦਾ ਤੇ ਆਪਣੇ ਜੜ੍ਹਾਂ ਨਾਲ ਜੁੜੇ ਰਹਿਣਾ ਚਾਹੀਦਾ। ਬੱਚਿਆਂ ਨੂੰ ਵੀ ਲੈ ਕੇ ਆਉਣਾ ਚਾਹੀਦਾ, ਪਰਿਵਾਰ ਨੂੰ ਲੈ ਕੇ ਆਉਣਾ ਚਾਹੀਦਾ।
ਲੱਗਦਾ ਹੈ ਕਿ ਸਰਬੰਸਦਾਨੀ ਨੇ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਨੂੰ ਜਿਹੜੇ ਬੱਚੇ ਇਤਿਹਾਸ ਭੁੱਲਦੇ ਜਾ ਰਹੇ ਨੇ।
ਬਿਲਕੁਲ ਜੀ, ਉਹਨਾਂ ਨੇ ਉਹਨਾਂ ਨੇ ਹੀ ਆਪਾਂ ਨੂੰ ਸਭ ਕੁਝ ਬਖਸ਼ਿਆ ਆ, ਉਹਨਾਂ ਦੀ ਹੀ ਦੇਣ ਆ ਤੇ ਉਹਨਾਂ ਦੇ ਕਰਕੇ ਇੱਥੇ ਸਾਰਿਆਂ ਨੂੰ ਆਉਣਾ ਚਾਹੀਦਾ। ਮੇਰੇ ਹਿਸਾਬ ਨਾਲ ਇਤਿਹਾਸ ਵੀ ਨਾਲੇ ਬੱਚਿਆਂ ਨੂੰ ਪਤਾ ਲੱਗਦਾ ਆਪਣਾ ਕੀ ਆ ਕੀ ਨਹੀਂ।
ਹਾਂ, ਸਵਰਨ ਸਿੰਘ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਆ ਗੁਰੂ ਪ੍ਰਕਾਸ਼ ਦਿਹਾੜੇ ਤੇ ਆਏ ਮੱਥਾ ਟੇਕਣ?
ਸਰ, ਕਹਿਣਾ ਕੀ ਹੈ ਕਿ ਸੰਗਤਾਂ ਦੇ ਵਿੱਚ ਹਰ ਦਿਹਾੜੇ ਉੱਤੇ ਬਹੁਤ ਹੀ ਖੁਸ਼ ਮਾਹੌਲ, ਵਧੀਆ ਖੁੱਲ੍ਹਾ ਮਾਹੌਲ ਮਿਲਦਾ ਵਾ, ਭਾਈਚਾਰਾ ਹੈਗਾ ਵਾ, ਕੋਈ ਇੱਥੇ ਜਾਤ ਪਾਤ ਦਾ ਕੋਈ ਇਹੋ ਜਿਹਾ ਨਹੀਂ ਚੀਜ਼ ਰਹਿ ਜਾਂਦੀ ਜਦੋਂ ਇਹੋ ਜਿਹੇ ਸਾਡੇ ਇਤਿਹਾਸਿਕ ਦਿਹਾੜੇ ਆਉਂਦੇ ਹੈਗੇ ਨੇ। ਅੱਜ ਗੁਰੂ ਗੋਬਿੰਦ ਸਿੰਘ ਜੀ ਦਾ ਇਤਿਹਾਸਿਕ ਦਿਹਾੜਾ ਹੈਗਾ ਸੀ ਅਤੇ ਅੱਛਾ ਮਾਹੌਲ ਸੀ, ਬੜਾ ਵਧੀਆ। ਅਤੇ ਅਸੀਂ ਤਾਂ ਇਹੋ ਹੀ ਕਹਾਂਗੇ ਕਿ ਹਰ ਕਿਸੇ ਦੀ ਖੁਸ਼ੀ, ਹਰ ਕਿਸੇ ਨੂੰ ਖੁਸ਼ੀ ਮਾਹੌਲ ਵਧੀਆ ਮਿਲੇ ਅਤੇ ਸਰਬੱਤ ਦਾ ਭਲਾ ਹੋਵੇ, ਜਿਹਦੇ ਵਿੱਚ ਹਰ ਕਿਸੇ ਨੂੰ ਆਪੋ ਆਪਣੇ ਘਰਾਂ ਦੇ ਵਿੱਚ ਵਧੀਆ ਅੱਛੇ ਢੰਗ ਨਾਲ।
ਆਤਿਸ਼ਬਾਜ਼ੀ ਤੇ ਦੀਪਮਾਲਾ ਦਾ ਅਲੌਕਿਕ ਦ੍ਰਿਸ਼ ਕਿਵੇਂ ਦੇਖਣ ਨੂੰ ਮਿਲਿਆ ਜੀ?
ਦ੍ਰਿਸ਼ ਸਰ ਅਲੌਕਿਕ ਹੁੰਦਾ ਹੈ ਅਤੇ ਅੰਮ੍ਰਿਤਸਰ ਦਾ ਨਜ਼ਾਰਾ ਵੱਖਰਾ ਹੈਗਾ, ਜਿਹਨੂੰ ਆਪਾਂ ਸਾਰੀ ਦੁਨੀਆ ਕਹਿੰਦੀ ਦਵਾ ਦਾਲ ਰੋਟੀ ਘਰ ਦੀ ਦੀਵਾਲੀ ਅੰਮ੍ਰਿਤਸਰ ਦੀ, ਇਹਦੇ ਵਿੱਚ ਨਜ਼ਾਰਾ ਹੀ ਵੱਖਰਾ ਹੁੰਦਾ ਵਾ।
ਕਹਿ ਸਕਦੇ ਹਾਂ ਗੁਰੂ ਨਗਰੀ ਵਰਗਾ ਦ੍ਰਿਸ਼ ਹੋਰ ਕਿਤੇ ਵੀ ਨਹੀਂ ਦੇਖਣ ਨੂੰ ਮਿਲਦਾ।
ਨਹੀਂ ਮਿਲਦਾ ਜੀ ਸਰ, ਨਹੀਂ ਮਿਲਦਾ। ਇਹ ਜੋ ਆਪਣੇ ਅਸੀਂ ਇਹ ਨਹੀਂ ਕਹਿੰਦੇ ਕਿ ਅਸੀਂ ਅੰਮ੍ਰਿਤਸਰ ਦੇ ਹੈਗੇ ਹਾਂ, ਇਹ ਚੀਜ਼ ਤੁਹਾਨੂੰ ਕਿਤੇ ਹੋਰ ਮਿਲਣੀ ਨਹੀਂ ਹੈਗੀ। ਜੋ ਅਲੱਗ-ਅਲੱਗ ਚਿਹਰੇ, ਸੋਹਣੇ ਚਿਹਰੇ, ਦਾੜੇ ਦੂੜੇ ਖੁੱਲ੍ਹੇ, ਇਹ ਸਰ ਤੁਹਾਨੂੰ ਜ਼ਿਆਦਾਤਰ ਇੱਥੇ ਅੰਮ੍ਰਿਤਸਰ 'ਚ
ਲੱਗਦਾ ਲੱਗਦਾ ਜਦੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠ ਕੇ ਸਕਰੀਨਾਂ ਤੇ ਦੇਖਦੇ ਨੇ ਤੇ ਇੱਥੇ ਨਤਮਸਤਕ ਹੋ ਕੇ ਦੇਖਣ ਦਾ ਅਲੱਗ ਦ੍ਰਿਸ਼ ਹੁੰਦਾ।
ਉਹਦਾ ਉਹ ਚੀਜ਼ ਦੇਖੋ, ਜਿਹੜੇ ਇੱਥੇ ਖਲੋਤੇ ਆ ਉਹਦਾ ਨਜ਼ਾਰਾ ਹੀ ਵੱਖਰਾ ਹੁੰਦਾ ਵਾ ਕਿ ਜਾਂ ਬਿਲਕੁਲ ਰੂਬਰੂ ਆਪਾਂ ਮਾਲਕ ਦੇ ਸਾਹਮਣੇ ਖਲੋਤੇ ਆ, ਉਹਨਾਂ ਦੇ ਘਰ ਖਲੋਤੇ ਆ, ਅਤੇ ਕਿ ਜਾਂ ਟੈਲੀਵਿਜ਼ਨ 'ਤੇ ਵੇਖਣਾ ਉਹ ਫਿਰ ਬੜਾ ਹੰਡਰਡ ਪਰਸੈਂਟ ਅਸੀਂ ਕਹਾਂਗੇ ਇੱਥੇ ਆ ਕੇ ਹੀ ਮਜ਼ਾ ਵਾ ਸਾਡਾ।